ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਵਿਖੇ ਡਾਇਰੈਕਟਰ ਸਰਦਾਰ ਅਮਰਜੀਤ ਸਿੰਘ ਚਾਹਲ ਅਤੇ ਪ੍ਰਿੰਸੀਪਲ ਸ਼੍ਰੀਮਤੀ ਕਿਰਨ ਕੇਸਰ ਜੀ ਦੀ ਯੋਗ ਅਗਵਾਈ ਹੇਠ ਸਕੂਲ ਵਿੱਚ ਨਸ਼ਿਆਂ ਸੰਬੰਧੀ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ। ਇਸ ਸੈਮੀਨਾਰ ਦੌਰਾਨ ਸ਼੍ਰੀਮਤੀ ਬਲਜੀਤ ਕੌਰ, ਐਸ ਐਚ ਓ ਥਾਣਾ ਧਾਰੀਵਾਲ, ਬਤੌਰ ਮੁੱਖ ਮਹਿਮਾਨ ਅਤੇ ਸਮਾਜ ਸੁਧਾਰ ਸੁਸਾਇਟੀ ਨਵਾਂ ਯੁੱਗ ਨਵੀਂ ਸੋਚ ਦੇ ਚੇਅਰਮੈਨ ਨੀਰਜ ਮਹਾਜਨ ਤੇ ਡਾਕਟਰ ਜਗਰੂਪ ਸਿੰਘ ਸਿੱਧੂ ਦੇ ਮੁੱਖ ਬੁਲਾਰੇ ਵਜੋਂ ਸ਼ਾਮਿਲ ਹੋਏ। ਇਸ ਮੌਕੇ ਤੇ ਡਾਕਟਰ ਜਗਰੂਪ ਸਿੰਘ ਸਿੱਧੂ ਨੇ ਸਕੂਲ ਦੇ ਵਿਦਿਆਰਥੀਆਂ ਨੂੰ ਨਸ਼ੇ ਦੇ ਨੁਕਸਾਨਾਂ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਅਸੀਂ ਬੁਰੀਆਂ ਆਦਤਾਂ ਦੇ ਆਦੀ ਹੁੰਦੇ ਜਾ ਰਹੇ ਹਾਂ। ਸਾਡੇ ਆਲੇ ਦੁਆਲੇ ਦੇ ਬੁਰੇ ਲੋਕ ਜੋ ਕਿ ਸਾਡੀ ਤਰੱਕੀ ਨੂੰ ਨਹੀਂ ਦੇਖਣਾ ਚਾਹੁੰਦੇ, ਸਾਨੂੰ ਇਹਨਾਂ ਆਦਤਾਂ ਤੇ ਹੌਲੀ ਹੌਲੀ ਲਗਾਉਣਾ ਚਾਹੁੰਦੇ ਹਨ। ਸਾਨੂੰ ਇਹਨਾਂ ਨਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਤੇ ਆਪਣੇ ਜੀਵਨ ਨੂੰ ਸਹੀ ਸੇਧ ਦੇਣੀ ਚਾਹੀਦੀ ਹੈ, ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹੈ। ਤੇ ਐਸ ਐਚ ਓ ਬਲਜੀਤ ਕੌਰ ਧਾਰੀਵਾਲ ਨੇ ਵੱਲੋਂ ਵਿਦਿਆਰਥੀਆਂ ਨੂੰ ਨਸ਼ਿਆਂ ਤੋਂ ਬਚਣ ਦੇ ਲਈ ਪ੍ਰੇਰਿਤ ਕਰਦੇ ਹੋਏ ਕਿਹਾ ਕਿ ਨਸ਼ਿਆਂ ਦੇ ਬੁਰੇ ਪ੍ਰਭਾਵ ਸਾਡੇ ਦਿਮਾਗ ਅਤੇ ਸਾਡੇ ਵਿਵਹਾਰ ਨੂੰ ਖੋਖਲਾ ਕਰ ਦਿੰਦੇ ਹਨ ਅਤੇ ਨਸ਼ੇ ਦੇ ਆਦੀ ਵਿਅਕਤੀ ਦਾ ਆਪਣੇ ਆਪ ਉੱਤੇ ਕੋਈ ਕੰਟਰੋਲ ਨਹੀਂ ਰਹਿੰਦਾ। ਨਸ਼ਾ ਸਾਡੇ ਸਮਾਜ ਲਈ ਇੱਕ ਕੋਹੜ ਹੈ, ਸਾਨੂੰ ਇਸ ਬਿਮਾਰੀ ਤੋਂ ਬਚਣਾ ਚਾਹੀਦਾ ਹੈ। ਉਹਨਾਂ ਨੇ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਦੇ ਹੋਏ ਕਿਹਾ ਕਿ ਨਸ਼ਿਆਂ ਤੋਂ ਬਚ ਕੇ ਤੁਸੀਂ ਆਪਣੀ ਵਿੱਦਿਆ ਵੱਲ ਧਿਆਨ ਦਿਓ ਅਤੇ ਸਮਾਜ ਵਿੱਚ ਵਧੀਆ ਸਥਾਨ ਹਾਸਲ ਕਰੋ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ: ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ?
ਮੈਂ ਬੰਦਾ ਸਿੰਘ ਬਹਾਦਰ ਅ, ਜਿਹੜੀ ਅਕੈਡਮੀ ਹੈਗੀ ਆ, ਇਹਨਾਂ ਦਾ ਪਹਿਲਾਂ ਤਾਂ ਬਹੁਤ ਐਪਰੀਸ਼ੀਏਟ ਕਰਦੀ ਹੈ ਕਿ ਮੈਨੂੰ ਵੀ ਮੌਕਾ ਮਿਲਿਆ ਇੱਥੇ ਬੱਚਿਆਂ ਦੇ ਨਸ਼ਿਆਂ ਸੰਬੰਧੀ ਜਿਹੜਾ ਹੈਗਾ, ਇਹਨਾਂ ਬੱਚਿਆਂ ਨੂੰ ਗਾਈਡ ਕਰਨ ਵਾਸਤੇ। ਜਿਹੜਾ ਇਹਨਾਂ ਨੇ ਮੈਨੂੰ ਟਾਈਮ, ਕੀਮਤੀ ਟਾਈਮ ਇਹਨਾਂ ਦੇ ਬੱਚਿਆਂ ਦੀਆਂ ਜਿਹੜੇ ਕਲਾਸਿਸ ਨੂੰ ਛੱਡ ਕੇ ਤੇ ਮੈਨੂੰ ਉਹਨਾਂ ਨੇ ਟਾਈਮ ਜਿਹੜਾ ਦਿੱਤਾ, ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਮੇਰੀ ਇਹੀ ਅ, ਹਦਾਇਤ ਬੱਚਿਆਂ ਨੂੰ ਹੈਗੀ ਆ ਕਿ ਜਿਹੜੇ ਨਸ਼ਿਆਂ ਸੰਬੰਧੀ ਹੈਗੀ ਆ, ਇਹ ਤੋਂ ਦੂਰ ਰਹਿਣ। ਸਾਡੇ ਛੋਟੇ ਬੱਚੇ ਹੈਗੇ ਆ ਜਿਹੜੇ ਛੋਟੇ ਤੋਂ ਹੀ ਹੁਣ ਇਹ ਨਸ਼ਿਆਂ ਸੰਬੰਧੀ ਜਿਹੜੇ ਹੈਗੇ ਆ, ਬੜਾ ਵਿਸਤਾਰ ਦੇ ਨਾਲ ਇਹਨਾਂ ਨੂੰ ਮੈਂ ਦੱਸਿਆ ਕਿ ਜਿਹੜੇ ਇਹ ਬਾਹਰੋਂ ਲੋਕੀ ਜਿਹੜੇ ਆ ਕੇ ਇਹਨਾਂ ਨੂੰ ਲਾਉਂਦੇ ਹੈਗੇ, ਉਹਨਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦੇਣਾ ਤੇ ਸਟੱਡੀ ਵੱਲ ਧਿਆਨ ਦੇਣਾ। ਮੈਂ ਇਹੀ ਕਹਿਣਾ ਚਾਹੁੰਦੀ ਨਸ਼ਿਆਂ ਸੰਬੰਧੀ। ਤੇ ਇੱਕ
ਮੈਡਮ, ਜਿਹੜੇ ਇੱਕ ਬਦਲਵੇਂ
ਵਿੱਚ ਮੈਂ ਇਹਨਾਂ ਨੂੰ ਡਿਟੇਲ ਚ ਦੱਸਿਆ ਹੈਗਾ ਬੱਚਿਆਂ ਸਾਰਿਆਂ ਨੂੰ ਹੀ ਕਿ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਹੈਗੇ ਨੇ, ਉਹ ਜਿਹੜੇ ਬੁਲਟ ਮੋਟਰਸਾਈਕਲ ਆ ਜਾਂ ਉਹ ਫੋਰ ਵੀਲਰ ਹੈ, ਕਾਰ ਵਗੈਰਾ ਜਾਂ ਅਹ, ਹੋਰ ਕੋਈ ਬਾਈਕ ਨਹੀਂ ਚਲਾ ਸਕਦੇ। ਇੱਕ ਐਕਟਿਵਾ ਹੈਗੀ ਇਲੈਕਟ੍ਰੋਨਿਕ ਜਿਹੜੀ ਹੈਗੀ ਆ, ਉਹ ਵੀ ਬੱਚੇ ਜਿਹਨੂੰ ਏਜ ਬਣਦੀ, ਇੱਕ ਉਹ ਲਾਇਸੈਂਸ ਹੋਇਆ, ਅਹ, ਇਹ ਅਪਲਾਈ ਕਰਨਗੇ, ਇਹਨਾਂ ਕੋਲ ਹੋਊਗਾ ਤਾਂ ਚਲਾ ਸਕਦੇ। ਜੇ ਨਹੀਂ ਇਹ ਕਰਦੇ ਤੇ ਇਹਨਾਂ ਦੇ ਨਾਲ ਪੇਰੈਂਟਸ ਤੇ ਵੀ ਹੀ ਐਕਸ਼ਨ ਲਿਆ ਜਾਊਗਾ, ਜਿਹਦੀ ਕਿ ਬਹੁਤ ਸਜ਼ਾ ਤਿੰਨ ਸਾਲ ਦੀ। ਤੇ ਇਹਨਾਂ ਦਾ ਭਵਿੱਖ ਬੱਚਿਆਂ ਦਾ ਇਹਦੇ ਨਾਲ ਬੱਚੇ ਦਾ ਵੀ ਖਰਾਬ ਤੇ ਪੇਰੈਂਟਸ ਦਾ ਵੀ ਆ। ਮੈਂ ਇਹਨਾਂ ਨੂੰ ਡਿਟੇਲ ਦੇ ਵਿੱਚ ਸਾਰੀਆਂ ਗੱਲਾਂ ਅੱਜ ਅਹ, ਦੱਸੀਆਂ ਹੈਗੀਆਂ ਕਿ ਪੇਰੈਂਟਸ ਤੱਕ ਜਿਹੜੀਆਂ ਇਹ ਗੱਲਾਂ ਦੱਸਣ ਤੇ ਇਹ ਜਿਹੜੇ ਆਪਾਂ ਨਿਯਮ ਹੈਗੇ ਆ ਟ੍ਰੈਫਿਕ ਦੇ ਜਿਹੜੇ, ਇਹਨਾਂ ਨੂੰ ਆਪਾਂ ਨਾ ਤੋੜੀਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਆ ਬਾਬਾ ਬੰਦਾ ਸਿੰਘ ਬਹਾਦਰ ਸੀਨੀਅਰ ਆਪਣੇ ਪਬਲਿਕ ਸਕੂਲ ਦੇ ਐਮਡੀ ਸਾਹਿਬ ਜੀ ਦਾ, ਸਰਦਾਰ ਚਾਹਲ ਸਾਹਿਬ ਦਾ, ਪ੍ਰਿੰਸੀਪਲ ਮੈਮ ਦਾ, ਸਾਡੇ ਨਾਲ ਨਇਆ ਯੁੱਗ ਨਈ ਸੋਚ ਦੇ ਚੇਅਰਮੈਨ ਨੀਰਜ ਮਹਾਜਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਸਾਨੂੰ ਕੁਝ ਸਮਾਂ ਦਿੱਤਾ ਕਿ ਅਸੀਂ ਬੱਚਿਆਂ ਨੂੰ ਅਵੇਅਰ ਕਰ ਸਕੀਏ ਨਸ਼ਿਆਂ ਦੇ ਖਿਲਾਫ। ਤਾਂ ਅੱਜ ਬਹੁਤ ਸੋਹਣਾ ਸੈਮੀਨਾਰ ਪੰਜਾਬ ਪੁਲਿਸ ਦੀ ਦੇਖ ਰੇਖ ਦੇ ਸਹਿਯੋਗ ਦੇ ਨਾਲ ਤੇ ਉਹਨਾਂ ਦੀ ਦੇਖ ਰੇਖ ਦੇ ਅਧੀਨ ਜੋ ਇੱਥੇ ਅੱਜ ਸੈਮੀਨਾਰ ਲੱਗਾ, ਉਹਦੇ ਵਿੱਚ ਬੱਚਿਆਂ ਨੂੰ ਨਸ਼ਿਆਂ ਸੰਬੰਧੀ ਜਾਗਰੂਕ ਕੀਤਾ ਗਿਆ ਕਿ ਕਿਵੇਂ ਸਾਡੇ ਛੋਟੇ ਬੱਚੇ ਜਿਹੜੇ ਆ, ਸਕੂਲ ਤੋਂ ਕਾਲਜ ਚ ਕਨਵਰਟ ਹੋਣ ਵਾਲੇ ਬੱਚੇ ਜਿਹੜੇ ਆ, ਉਹ ਨਸ਼ਿਆਂ ਦੀ ਚਪੇਟ ਦੇ ਵਿੱਚ ਆ ਰਹੇ ਨੇ ਔਰ ਉਹਨਾਂ ਨੂੰ ਜਿਹੜੇ ਸਾਈਨਸ ਨੇ ਕਿ ਕਿਵੇਂ ਸਾਡੇ ਜਿਹੜੇ ਨਸ਼ਾ ਵੇਚਣ ਵਾਲੇ ਡਰੱਗ ਤਸਕਰ ਨੇ, ਪੈਡਲਰ ਨੇ, ਉਹ ਬੱਚਿਆਂ ਨੂੰ ਕਿਵੇਂ ਫਸਾ ਰਹੇ ਨੇ, ਕਿਵੇਂ ਉਹਨਾਂ ਨੂੰ ਬਹਿਲਾ ਫੁਸਲਾ ਕੇ ਡਰੱਗ ਦੇ ਉੱਪਰ ਲਾ ਰਹੇ ਨੇ, ਉਸ ਸੰਬੰਧ ਦੇ ਵਿੱਚ ਬੱਚਿਆਂ ਨੂੰ ਅੱਜ ਪੂਰਾ ਜਾਗਰੂਕ ਕੀਤਾ ਗਿਆ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਫਿਰ ਤੋਂ ਇੱਕ ਵਾਰ ਤੋਂ ਪੂਰੇ ਪ੍ਰਸ਼ਾਸਨ ਦਾ, ਸਕੂਲ ਸਾਰੇ ਹੀ ਅਧਿਆਪਕ ਸਾਹਿਬਾਨਾਂ ਦਾ, ਪ੍ਰਿੰਸੀਪਲ ਮੈਡਮ ਦਾ, ਐਮਡੀ ਸਾਹਿਬ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਇੱਕ ਬਹੁਤ ਵਧੀਆ ਰਾਹ ਦੇ ਉੱਤੇ ਇਨਸਾਨੀਅਤ ਦਾ ਪਾਠ ਪੜ੍ਹਾ ਰਹੇ ਨੇ ਔਰ ਨਾਲ ਦੀ ਨਾਲ ਉਹਨਾਂ ਨੂੰ ਵਧੀਆ ਐਜੂਕੇਸ਼ਨ ਦੇ ਰਹੇ ਨੇ। ਜੈ ਹਿੰਦ, ਜੈ ਭਾਰਤ, ਬਹੁਤ ਬਹੁਤ ਧੰਨਵਾਦ ਜੀ।
ਜੋ ਤੁਹਾਡੀ ਸੁਸਾਇਟੀ ਨਿਆ ਯੁੱਗ ਨਈ ਸੋਚ ਔਰ ਉਸ ਦੇ ਇਲਾਵਾ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਦੇ ਸਹਿਯੋਗ ਨਾਲ ਜੋ ਸੈਮੀਨਾਰ ਲਗਾਇਆ ਗਿਆ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਜੈ ਹਿੰਦ ਜੀ। ਅੱਜ ਧਾਰੀਵਾਲ ਦੇ ਬੜੇ ਹੀ ਨਾਮੀ ਜਿਹੜਾ ਸਕੂਲ ਹੈ, ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਦੇ ਵਿੱਚ ਸਾਡੀ ਸੁਸਾਇਟੀ ਨਇਆ ਯੁੱਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਐਂਟੀ ਡਰੱਗਸ ਦੇ ਉੱਤੇ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਸਾਡੇ ਨਾਲ ਸਿੱਧੂ ਮੈਡੀਸਿਟੀ ਹਸਪੀਟਲ ਦੇ ਡਾਕਟਰ ਜਗਰੂਪ ਸਿੰਘ ਸਿੱਧੂ ਜੀ ਖਾਸ ਤੌਰ ਤੇ ਇੱਥੇ ਮੌਜੂਦ ਹੋਏ ਤੇ ਬੜਾ ਵਧੀਆ ਅੱਛਾ ਯੋਗਦਾਨ ਦਿੱਤਾ। ਇਸ ਸਕੂਲ ਦੇ ਜਿਹੜੇ ਸਾਡੇ ਐਮਡੀ ਨੇ ਸਰਦਾਰ ਅਮਰਜੀਤ ਸਿੰਘ ਜੀ ਚਾਹਲ ਅਤੇ ਇਸ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ ਮੈਡਮ ਕਿਰਨ ਕੇਸਰ ਜੀ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਣੇ ਸਕੂਲ ਦੇ ਵਿੱਚ ਸਾਨੂੰ ਬੱਚਿਆਂ ਨੂੰ ਐਂਟੀ ਡਰੱਗਸ ਬਾਰੇ ਅਵੇਅਰ ਕਰਨ ਲਈ ਜਿਹੜੀ ਪਰਮਿਸ਼ਨ ਦਿੱਤੀ। ਅਸੀਂ ਆਪਣੀ ਸੁਸਾਇਟੀ ਵੱਲੋਂ ਅਲੱਗ-ਅਲੱਗ ਸਕੂਲ, ਕਾਲਜਸ, ਅਲੱਗ-ਅਲੱਗ ਵਿਲੇਜਸ, ਅਲੱਗ-ਅਲੱਗ ਸਿਟੀਜ਼ ਵਿੱਚ ਜਾ ਕੇ ਐਂਟੀ ਡਰੱਗਸ, ਮੈਡੀਕਲ ਔਰ ਫਸਟ ਏਡ ਬਾਰੇ ਆਪਾਂ ਅਵੇਅਰ ਕਰ ਰਹੇ ਹਾਂ ਤੇ ਪੰਜਾਬ ਪੁਲਿਸ ਦਾ ਸਾਡੇ ਨਾਲ ਬੜਾ ਸਹਿਯੋਗ ਆ ਤੇ ਆਪਾਂ ਸਕੂਲਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਜਿਹੜਾ ਇਹ ਮੌਕਾ ਦੇ ਰਹੇ ਨੇ।